ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਹੋਪ ਸੋ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਸਿੰਘ ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਿੱਖ ਧਰਮ ਵਿੱਚ ਅਮਰ ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਨੌਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦੇ 350 ਸਾਲਾ ਸ਼ਬਦਾਵਲੀ ਮਨਾਈ ਜਾ ਰਹੀ ਹੈ। ਗੁਰਦੁਆਰਾ ਸ਼੍ਰੀ ਮੋਤੀ ਬਾਗ ਸਾਹਿਬ ਇੱਕ ਮਹਾਨ ਗੁਰਮਤਿ ਸਮਾਗਮ ਹੈ, ਜਿੱਥੇ ਅੱਜ ਅਸੀਂ ਹਾਜ਼ਰੀ ਭਰਨ ਜਾ ਰਹੇ ਹਾਂ ਤੇ ਆਓ ਤੁਹਾਨੂੰ ਸਾਰਾ ਸਮਾਗਮ ਦਿਖਾਵਾਂਗੇ। ਅੱਜ ਦਿਨ ਹੈਗਾ ਜੀ 6 ਜੁਲਾਈ, ਦਿਨ ਐਤਵਾਰ ਤੇ ਸਵੇਰ ਦੇ 11 ਵੱਜ ਚੁੱਕੇ ਨੇ। ਸੋ ਅਸੀਂ ਘਰੋਂ ਜਾ ਰਹੇ ਹਾਂ ਜੀ ਤੇ ਸਮਾਗਮ ਦਾ ਹਿੱਸਾ ਬਣਾਂਗੇ ਤੇ ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੇ ਹਾਂ। ਜਿਨ੍ਹਾਂ ਨੇ ਹਾਲੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਮੈਂਟ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਹੜੀ ਸੰਗਤਾਂ ਨਹੀਂ ਪਹੁੰਚ ਸਕੀਆਂ, ਦੂਰੋਂ ਦੂਰੋਂ ਬੈਠੀਆਂ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਇੱਦਾਂ ਦੇ ਉਪਰਾਲੇ ਹੁੰਦੇ ਰਹਿੰਦੇ ਨੇ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਲੱਗੇ, ਜਾਣੂ ਹੋ ਸਕਣ। ਤੇ ਆਓ ਚੱਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੀ ਮੈਂ ਪਹੁੰਚ ਚੁੱਕਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ, ਤਾਂ ਤੁਸੀਂ ਦੇਖ ਸਕਦੇ ਹੋ ਜੀ। ਤੇ ਰਸ਼ ਬਹੁਤ ਜ਼ਿਆਦਾ, ਪਾਰਕਿੰਗ ਇੱਧਰਲੀ ਸਾਈਡ ਲਾਉਣ ਨਹੀਂ ਦਿੱਤੀ ਜਾ ਰਹੀ ਕਿਉਂਕਿ ਇੱਧਰ ਵੀ ਆਪਣਾ ਟ੍ਰੈਫਿਕ ਦਾ ਪੂਰਾ ਪ੍ਰਬੰਧ ਰੱਖਣਾ ਹੈ ਤਾਂ ਕਿ ਦਿੱਕਤ ਨਾ ਆ ਸਕੇ ਸੰਗਤਾਂ ਨੂੰ, ਤਾਂ ਬਾਹਰੋਂ ਬਾਹਰ ਹੀ ਪਾਰਕਿੰਗ ਲਾ ਰਹੇ ਨੇ। ਸੋ ਆਪਾਂ ਚੱਲਦੇ ਹਾਂ ਅੱਗੇ।
ਤੇ ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸ਼੍ਰੀ ਮੋਤੀ ਬਾਗ ਸਾਹਿਬ ਤੇ ਬਾਹਰ ਤੋਂ ਹੀ ਸੰਗਤਾਂ ਨੇ ਲੰਗਰ ਦੀ ਸੇਵਾ ਲਾਈਆਂ ਹੋਈਆਂ ਸਨ। ਜਿਵੇਂ ਛਬੀਲ ਦਾ ਲੰਗਰ ਸਾਨੂੰ ਸਟਾਰਟਿੰਗ ਵਿੱਚ ਹੀ ਦਿਖ ਗਿਆ ਸੀਗਾ ਤੇ ਨਾਲ ਹੀ ਹੋਰ ਬਹੁਤ ਸਾਰੀ ਲੰਗਰ ਦੀ ਸੇਵਾਵਾਂ ਨਿਭਾਈ ਜਾ ਰਹੀਆਂ ਸਨ। ਤੇ ਨਾਲ ਹੀ ਕੁਝ ਸਟਾਲਸ ਵਗੈਰਾ ਵੀ ਲੱਗੀ ਸੀ, ਜਿਵੇਂ ਮੈਡੀਸਿਨਸ ਦੀ ਤੇ ਕੁਝ ਜਿਵੇਂ ਚਿੱਤਰਕਾਰੀ ਹੋ ਗਈ, ਉਵੇਂ ਦੀ ਸਟਾਲਸ ਲੱਗੀਆਂ ਹੋਈਆਂ ਸਨ। ਪਾਰਕਿੰਗ ਵਾਲੀ ਸਾਈਡ ਸੰਗਤਾਂ ਵੱਲੋਂ ਲੰਗਰ ਵੀ ਲਗਾਏ ਗਏ। ਦੋਨੋਂ ਸਾਈਡ ਲੰਗਰ ਚੱਲ ਰਹੇ ਸੀਗੇ, ਲੰਗਰ ਹਾਲ ਵਿੱਚ ਵੀ ਤੇ ਬਾਹਰ ਵੀ, ਤਾਂ ਕਿ ਜੇਕਰ ਅੰਦਰ ਲੰਗਰ ਹਾਲ ਵਿੱਚ ਜ਼ਿਆਦਾ ਰਸ਼ ਹੋ ਜਾਏ ਤਾਂ ਬਾਹਰ ਸੰਗਤਾਂ ਛਕ ਸਕਣ, ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਦਿੱਕਤ ਨਾ ਆ ਸਕੇ। ਤੇ ਅੰਦਰ ਐਂਟਰ ਹੁੰਦੇ ਸਾਰ ਨਾਲ ਹੀ ਵੀਰਾਂ ਵੱਲੋਂ ਦਸਤਾਰ ਫ੍ਰੀ ਲੰਗਰ ਲਗਾਇਆ ਗਿਆ। ਜਿਹੜੇ ਵੀ ਬੱਚੇ ਵੱਡੇ ਜਿਨ੍ਹਾਂ ਨੇ ਵੀ ਦਸਤਾਰ ਨਹੀਂ ਸਜਾਈਆਂ ਸਨ ਜਾਂ ਸਜਾਉਣਾ ਚਾਹੁੰਦੇ ਸਨ, ਚਾਹਵਾਨ ਸਨ, ਉਹ ਆ ਕੇ ਦਸਤਾਰ ਸਜਾਉਂਦੀਆਂ ਸਨ ਤੇ ਕੁਝ ਵੀਰਾਂ ਵੱਲੋਂ ਇੱਥੇ ਫ੍ਰੀ ਲੰਗਰ ਲਗਾਇਆ ਗਿਆ ਦਸਤਾਰਾਂ ਵਾਸਤੇ। ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਜਿਹੜੇ ਬੱਚੇ ਨੇ ਜਿਨ੍ਹਾਂ ਨੂੰ ਹਜੇ ਨਹੀਂ ਪਤਾ, ਉਹ ਆਪਣੇ ਇਤਿਹਾਸ ਨਾਲ ਜਾਣੂ ਹੋ ਪਾਉਣ ਤੇ ਸਿੱਖੀ ਵਿੱਚ ਰਹਿਣ।
ਤੇ ਅੱਗੇ ਜਾ ਕੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ। ਜੇਕਰ ਕੋਈ ਸੰਗਤ ਦੂਰੋਂ ਆਉਂਦੀ ਹੈ, ਕਿਸੇ ਨੂੰ ਕੋਈ ਤਕਲੀਫ ਹੁੰਦੀ ਹੈ ਜਾਂ ਕੋਈ ਹੈ ਨਾ ਬਿਮਾਰ ਹੋ ਜਾਂਦਾ, ਉਸ ਨਾਲ ਫ੍ਰੀ ਮੈਡੀਸਿਨ ਦਿੱਤੀ ਜਾਂਦੀ ਹੈ। ਦਰਬਾਰ ਸਾਹਿਬ ਦੇ ਬਾਹਰ ਸ਼ੈੱਡ ਲਗਾਇਆ ਗਿਆ ਹੈ, ਜਿੱਥੇ ਕਿ ਮੈਟ ਵਿਛਾ ਕੇ ਜਿਹੜੀ ਸੰਗਤਾਂ ਨੂੰ ਅੰਦਰ ਹਾਲ ਵਿੱਚ ਜਗ੍ਹਾ ਨਹੀਂ ਮਿਲਦੀ, ਉਹ ਬਾਹਰ ਆ ਕੇ ਬਹਿ ਸਕਦੀਆਂ ਤੇ ਦੋ ਸਕਰੀਨਾਂ ਲਾਤੀਆਂ ਕਿ ਅੰਦਰ ਦਾ ਸਾਰਾ ਲਾਈਵ ਜਿਹੜਾ ਉਹ ਬਾਹਰ ਚੱਲ ਸਕੇ। ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਵੀ ਅੰਦਰ ਵੀ ਸਪੇਸ ਘੱਟ ਜਾਂਦੀ ਹੈ। ਸੰਗਤਾਂ ਦਾ ਪਿਆਰ ਗੁਰੂ ਪ੍ਰਤੀ ਬਹੁਤ ਜ਼ਿਆਦਾ ਹੈ, ਤਾਂ ਉਸ ਲਈ ਗੁਰਦੁਆਰਾ ਕਮੇਟੀ ਨੇ ਬਾਹਰ ਵੀ ਪੂਰੀ ਵਿਵਸਥਾ ਕੀਤੀ ਹੋਈ ਹੈ। ਤੇ ਆਓ ਜੀ, ਹੁਣ ਕਰਦੇ ਹਾਂ ਆਪਾਂ ਗੁਰੂ ਘਰ ਦਰਸ਼ਨ।
ਸਭ ਥਾਈ ਹੋਏ ਸਹਾਈ, ਤੇਗ ਬਹਾਦਰ ਸਿਮਰੇ, ਘਰ ਨੌ ਨਿਧ ਆਵੇ ਧਾਈ। ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਈ। ਸਭ ਥਾਈ ਹੋਏ ਸਹਾਈ, ਤੇਗ ਬਹਾਦਰ ਸਿਮਰੇ, ਘਰ ਨੌ ਨਿਧ ਆਵੇ ਧਾਈ। ਤੇਗ ਬਹਾਦਰ ਸਿਮਰਿਐ।
ਤੇ ਆਓ ਜੀ, ਹੁਣ ਚੱਲਦੇ ਹਾਂ ਦੀਵਾਨ ਹਾਲ, ਜਿੱਥੇ ਚੱਲ ਰਿਹਾ ਸਮਾਗਮ।
ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਗੁਰੂ ਨਾਨਕ ਲਈ ਧਿਆਈ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਸਭ ਥਾਈ ਹੋਏ ਸਹਾਈ, ਤੇਗ ਬਹਾਦਰ ਸਿਮਰੇ, ਘਰ ਨੌ ਨਿਧ ਆਵੇ ਧਾਈ। ਤੇਗ ਬਹਾਦਰ ਸਿਮਰਿਐ।
ਸਮਝ ਕਛ ਬਿਗੜਿਓ ਨਾਹਿਨ। ਅਜਹੁ ਸਮਝ ਕਛ ਬਿਗੜਿਓ ਨਾਹਿਨ। ਭਜ ਲੈ ਨਾਮ ਨਾਮ। ਅਜ ਹੂੰ ਸਮਝ ਕਛ ਬਿਗੜਿਓ ਨਾਹਿਨ। ਅਜ ਹੂੰ ਸਮਝ ਕਛ ਬਿਗੜਿਓ ਨਾਹਿਨ। ਭਜ ਲੈ ਨਾਮ ਮੁਰਾਰ।
ਸੀਸ ਦਿਆ ਪਰ ਸੀਨਾ ਚਰੀ ਤਿਲਕ ਜੰਜੋ ਰਾਖਾ ਪ੍ਰਭ ਤਾ ਕਾ ਕੈਨੋ ਬੜੋ ਕਲੂ ਮੈਂ ਸਾਕਾ ਤਿਲਕ ਜੰਜੋ।
ਠਾਕੁਰ ਠਾਕੁਰ ਬਿਨਤੀ ਕਰਨ ਜਨ ਜਨ ਆਇਓ। ਜਨ ਆਇਓ ਜਨ ਆਇਓ ਠਾਕੁਰ ਬੇਨਤੀ ਕਰਨ ਜਨ ਆਇਓ। ਠਾਕੁਰ ਬੇਨਤੀ ਕਰਨ ਜਨ ਆਇਓ। ਠਾਕੁਰ ਬੇਨਤੀ ਕਰਨ ਜਨ ਆਇਓ।
ਸਿਰ ਨ ਦੀਆ ਧਰਮ ਹੇਤ ਸਾਕਾ ਜਿਨ ਕੀਆ, ਸਾਕਾ ਜਿਨ ਕੀਆ। ਤੂੰ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ, ਆਪੇ ਆਪ ਗਰੀਬ ਨਿਵਾਜਾ। ਕੋ ਹਰ ਸਮਾਨ ਨਹੀਂ ਰਾਜਾ, ਕੋ ਹਰ ਸਮਾਨ ਨਹੀਂ ਰਾਜਾ। ਏ ਭੂਪਤ ਸਭ ਦਿਵਸ ਚਾਰ ਕੇ, ਝੂਠੇ ਕਰਤ ਦਿਵਾਜਾ, ਝੂਠੇ ਕਰਤ ਦਿਵਾਜਾ, ਝੂਠੇ ਕਰਤ ਦਿਵਾਜਾ। ਵੱਡੇ ਮੇਰੇ ਸਾਹਿਬਾ ਗੈਰ ਗੰਭੀਰਾ ਗੁਣੀ ਗਹੀਰਾ ਕੋਈ ਨ ਜਾਣੈ
ਤੇਰਾ ਕੇਤਾ ਕੇ।
ਵੱਡੇ ਮੇਰੇ ਸਾਹਿਬਾ ਗੈਰ ਗੰਭੀਰਾ ਗੁਣੀ ਗਹੀਰਾ ਕੋਈ ਨ ਜਾਣੈ
ਤੇਰਾ ਕੇਤਾ ਕੇ।
ਅਤਰ ਕੇ ਚਲਈਏ ਸ਼ਿਤ ਛਤਰ ਕੇ ਤਰਈਏ ਸ਼ਿਤ ਤਾਲ ਕੇ ਚਲਈਏ ਮਹਾ ਸਤਰ ਕੇ ਤਾਰ ਹੈ ਦਾਨ ਕੇ ਦਵਈਆ ਮਹਾਮਾਨ ਕੇ ਵਡਈਆ ਵਸਾਨ ਕੇ ਦਵਈਆ।
ਜੋਧ ਕੇ ਚਤਈਆਂ ਵਿਰੋਧ ਕੇ ਮਿਟਈਆ, ਮਹਾਬੁੱਧ ਕੇ ਦਵਈਆ, ਮਹਾਮਾਨ ਕੇ ਮਾਨ ਹੈ, ਗਿਆਨ ਕੇ ਗਤ ਮਹਾ ਦੇਵਤਾ ਕੇ ਕਾਲ ਮਹਾਕਾਲ ਕੇ ਕਾਲ, ਦੇਵਤਾ ਕੇ ਕਾਲ ਮਹਾਕਾਲ ਕੇ ਕਾਲ, ਦੇਵਤਾ ਕੇ ਕਾਲ ਮਹਾਕਾਲ ਕੇ ਕਾਲ। ਤੇਜ ਹੁ ਕਟਾਰ ਹੈ ਕਿ ਰਾਜ ਕੋ ਸਾਰ ਹੈ ਕਿ ਸੁਧ ਤੱਕ ਕਰ ਹੈ ਕਿ ਸਿੱਧ ਤੱਕ ਸਾਰ ਹੈ, ਕਾਮਨਾ ਕੀ ਖਾਨ ਹੈ ਕਿ ਸਾਧਨਾ ਕੀ ਸਾਨ ਹੈ, ਬਰਕਤ ਕੀ ਖਾਨ ਹੈ ਕਿ ਬੁੱਧ ਕੋ ਉਤਾਰ ਹੈ, ਸੁੰਦਰ ਸਰੂਪ ਹੈ ਕਿ ਭੁਪਨ ਕੇ ਭੂਪ ਹੈ ਕਿ ਰੂਪ ਹੋ ਰੂਪ ਹੈ ਕੋ ਮਤ ਕੋ ਦੀਰਨ ਕੋ ਦਾਤਾ ਹੈ, ਗਨੀਮਤ ਕੋ ਗਾਤ ਹੈ, ਸਾਧਨ ਕੋ ਰਸ ਹੈ, ਗੁਰਨ ਕੋ ਬਹਾਰ ਹੈ, ਗੁਰਨ ਕੋ ਬਹਾਰ ਹੈ, ਗੁਰਨ ਕੋ ਬਹਾਰ। ਅੰਜਨ ਵਿਹੀਨ ਹੈ, ਨਿਰੰਜਨ ਪ੍ਰਵੀਨ ਹੈ,
ਸੇਵਕ ਅਧੀਨ ਹੈ, ਕੜਗੇ ਜਮ ਜਾਲ ਕਹੇ ਦੇਵਨ ਕੇ ਦੇਵ ਮਹਾਦੇਵ ਕੇ ਦੇਵ ਨਰ ਭੂਮ ਕੇ ਪੁਜਈਆ ਬਈਆ ਮਹਾਕਾਲ।
ਕਾਮਨਾ ਕੇ ਕਰ ਹੈ ਬੁੱਧ ਤੱਕ ਹਰ ਹੈ ਕਿ ਸਿੱਧ ਤੱਕ ਸਾਥੀ ਚਾਲ ਕੇ, ਕਾਲਾ ਚਾਲ ਕੇ, ਕਾਲਾ ਚਾਲ ਕੇ।
ਹੈ, ਕਾਲਾ
ਰਾਜਨ ਕੇ ਰਾਜਾ ਮਹਾ ਸਾਜੂ ਕੇ ਸਾਜਾ, ਰਾਜਨ ਕੇ ਰਾਜਾ ਮਹਾ ਸਾਜੂ ਕੇ ਸਾਜਾ, ਮਹਾ ਜੋਗ
ਕੇ ਜੋਗ ਹੈ
ਤਰਈ ਅਗਨਸ਼ਾਲ ਕੇ। ਰਾਜਨ ਕੇ ਰਾਜਾ, ਰਾਜਨ ਕੇ ਰਾਜਾ, ਰਾਜਨ ਕੇ ਰਾਜਾ।
ਤੇ ਦੀਵਾਨ ਹਾਲ ਤੋਂ ਬਾਹਰ ਨਿਕਲ ਕੇ ਜੀ ਸਿੱਖ ਇਤਿਹਾਸ ਨਾਲ ਸੰਬੰਧਿਤ ਤਸਵੀਰਾਂ ਲੱਗੀਆਂ ਸਨ, ਤੁਸੀਂ ਦਰਸ਼ਨ ਕਰ ਸਕਦੇ ਹੋ ਤੇ ਨਾਲ ਹੀ ਉਹਨਾਂ ਦੇ ਇਤਿਹਾਸ ਵੀ ਲਿਖਿਆ ਹੋਇਆ ਹੈ। ਤੇ ਨਾਲ ਹੀ ਲਗਾਇਆ ਗਿਆ ਜੀ ਕਿਤਾਬਾਂ ਦਾ ਲੰਗਰ।
ਸੋ ਉਸ ਤੋਂ ਬਾਅਦ ਅਸੀਂ ਵੀ ਛਕਿਆ ਜੀ ਗੁਰੂ ਦਾ ਲੰਗਰ। ਤੇ ਬਾਹਰਲੀ ਸਾਈਡ ਜੀ ਆ ਕੇ ਸਟਾਲਸ ਵੀ ਲਗਾਈਆਂ ਗਈਆਂ ਤੇ ਲੰਗਰ ਵੀ ਲਗਾਏ ਗਏ।
ਤੇ ਲਓ ਜੀ, ਅੱਜ ਦੇ ਪ੍ਰੋਗਰਾਮ ਦੀ ਐਂਡਿੰਗ ਕਰਦੇ ਆਪਾਂ ਇੱਥੇ ਹੀ। ਉਮੀਦ ਕਰਦੇ ਹਾਂ ਸਾਡੀ ਵੀਡੀਓ ਵਧੀਆ ਲੱਗੀ ਹੋਗੀ ਤੁਹਾਨੂੰ, ਤੇ ਵਧੀਆ ਲੱਗੇ ਤਾਂ ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇੱਧਰ ਦੇ ਹੋਰ ਪ੍ਰੋਗਰਾਮ ਦੇਖਣ ਲਈ ਤੇ ਨਵੀਂ ਨਵੀਂ ਵੀਡੀਓ ਦੇਖਣ ਲਈ। ਮਿਲਦੇ ਜੀ ਅਗਲੀ ਵਾਰ ਕਿਸੇ ਨਵੇਂ ਟੌਪਿਕ ਨਾਲ ਕਿਸੇ ਨਵੀਂ ਜਗ੍ਹਾ ਤੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।